ਬਹੁਤ ਬਹੁਤ ਮੁਬਾਰਕਾਂ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਆਪਣੀ ਪੀਆਰ ਦੀ ਫਾਈਲ ਪਾਈ ਸੀ। ਸੋ ਉਮੀਦ ਕਰਦੇ ਹਾਂ ਉਹਨਾਂ ਨੂੰ ਕੈਨੇਡਾ ਦੇ ਵਿੱਚ ਹੁਣ ਪੀਆਰ ਆਪਣੀ ਮਿਲ ਚੁੱਕੀ ਹੋਊਗੀ। ਜਿਨ੍ਹਾਂ ਨੇ ਸਾਡੇ ਥਰੂ ਕੰਮ ਕਰਾਇਆ ਸੀ, ਬਿਲਕੁਲ ਫ੍ਰੀ ਆਫ ਕਾਸਟ ਆਪਾਂ ਨੂੰ ਉਹਨਾਂ ਨੂੰ ਗਾਈਡੈਂਸ ਦਿੱਤੀ ਸੀ, ਬਿਲਕੁਲ ਫ੍ਰੀ ਆਫ ਕਾਸਟ ਆਪਾਂ ਉਹਨਾਂ ਦੀ ਹੈਲਪ ਕੀਤੀ ਜੀ, ਜਿਸ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਅੱਜ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ, ਖਾਸ ਕਰਕੇ ਫਰੈਂਚ ਭਾਸ਼ਾ ਦੇ ਅੰਦਰ। ਕਿਉਂਕਿ ਪਿਛਲੇ ਇੱਕ ਸਾਲ ਤੋਂ ਮੈਂ ਇਹੀ ਕਹਿੰਦਾ ਆ ਰਿਹਾ ਆਪਣੀ ਹਰ ਇੱਕ ਵੀਡੀਓ ਦੇ ਵਿੱਚ, ਜੇਕਰ ਤੁਸੀਂ ਕੈਨੇਡਾ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਹੋ ਜਾਂ ਫਿਰ ਕੈਨੇਡਾ ਦੇ ਵਿੱਚ ਤੁਸੀਂ ਪੀਆਰ ਲੈਣਾ ਚਾਹੁੰਦੇ ਹੋ, ਜਾਂ ਤਾਂ ਤੁਸੀਂ ਫਰੈਂਚ ਭਾਸ਼ਾ ਨੂੰ ਟਾਰਗੇਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਹੈਲਥ ਕੇਅਰ ਨੂੰ ਟਾਰਗੇਟ ਕਰ ਸਕਦੇ ਹੋ। ਤੇ ਉਸੇ ਜਗ੍ਹਾ ਦੇ ਉੱਤੇ ਹੁਣ ਕੈਨੇਡਾ ਨੇ ਇੱਕ ਬਹੁਤ ਸੋਹਣਾ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਫਰੈਂਚ ਭਾਸ਼ਾ ਦਾ ਰਿਜ਼ਲਟ ਕੱਢਿਆ ਗਿਆ, ਜਿਸ ਦੇ ਵਿੱਚ ਉਹਨਾਂ ਦਾ ਸੀ ਆਰ ਸਕੋਰ ਪਿਛਲੀ ਵਾਰ ਨਾਲੋਂ ਥੋੜ੍ਹਾ ਜਿਹਾ ਅਪ ਦੇਖਣ ਨੂੰ ਮਿਲਿਆ, ਨੀਅਰ ਅਬਾਊਟ ਚਾਰ ਸੌ ਅੱਠ। ਪਰ ਉਸੇ ਦੇ ਵਿੱਚ ਉਹਨਾਂ ਨੇ ਛੇ ਹਜ਼ਾਰ ਪੰਜਾਬੀ ਭੈਣ ਭਰਾਵਾਂ ਨੂੰ ਇਨਵਾਈਟ ਕੀਤਾ ਹੈ ਕੈਨੇਡਾ ਦੀ ਪੀਆਰ ਵਾਸਤੇ। ਪਰ ਜੇਕਰ ਇਹਦਾ ਕੰਪੈਰੀਜ਼ਨ ਆਪਾਂ ਇਸ ਤੋਂ ਪਿਛਲੇ ਡਰਾਅ ਦੇ ਨਾਲ ਕਰਦੇ ਹਾਂ, ਤੇ ਉਸ ਦੇ ਵਿੱਚ ਉਹਨਾਂ ਨੇ ਨੀਅਰ ਅਬਾਊਟ ਪਝੱਤਰ ਸੌ ਲੋਕਾਂ ਨੂੰ ਸੱਦਿਆ ਸੀ ਆਪਣੀ ਪੀਆਰ ਵਾਸਤੇ। ਤੇ ਤੁਹਾਨੂੰ ਤੁਸੀਂ ਆਪ ਸੋਚ ਕੇ ਦੇਖ ਲਓ, ਪਝੱਤਰ ਸੌ ਨੰਬਰ ਇੱਕ ਕਾਫੀ ਵੱਡਾ ਨੰਬਰ ਹੁੰਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੈਨੇਡਾ ਦੀ ਗੌਰਮੈਂਟ ਕਹਿ ਰਹੀ ਹੈ। ਜੇਕਰ ਤੁਸੀਂ ਫਰੈਂਚ ਭਾਸ਼ਾ ਸਿੱਖੋਗੇ, ਤੁਸੀਂ ਖੁਦ I R C ਦੇ ਟਵੀਟ ਦੇਖ ਸਕਦੇ ਹੋ ਤੇ ਉਸ ਦੇ ਵਿੱਚ ਤੁਸੀਂ ਪੀਆਰ ਵੀ ਲੈ ਸਕਦੇ ਹੋ। ਜੇਕਰ ਇਸ ਤੋਂ ਪਿਛਲੇ ਰਿਜ਼ਲਟਾਂ ਦੀ ਗੱਲ ਕਰੀਏ, ਜਿੰਨੇ ਵੀ ਸੀ ਆਰ ਸਕੋਰ ਰੱਖੇ ਗਏ ਆ, ਉਹ ਚਾਰ ਸੌ ਅੱਠ ਤੋਂ ਘੱਟ ਹੀ ਰੱਖੇ ਗਏ ਆ। ਤੇ ਹਰੇਕ ਐਪਲੀਕੇਸ਼ਨ ਦੇ ਵਿੱਚ ਪਝੱਤਰ ਸੌ, ਛੇ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਬੰਦੇ ਨੂੰ ਕੈਨੇਡਾ ਦੇ ਵਿੱਚ ਇਨਵਾਈਟ ਕੀਤਾ ਗਿਆ ਹੈ ਕਿ ਭਾਈ ਤੁਸੀਂ ਆ ਕੇ ਪੀਆਰ ਲੈ ਸਕਦੇ ਹੋ। ਹੁਣ ਵੀ ਤੁਹਾਡੇ ਕੋਲੇ ਬਹੁਤ ਵੱਡਾ ਮੌਕਾ ਹੈਗਾ ਹੈ, ਫਰੈਂਚ ਭਾਸ਼ਾ ਸਿੱਖ ਕੇ ਤੁਸੀਂ ਆਪਣੇ ਟਾਰਗੇਟ ਨੂੰ ਕੰਪਲੀਟ ਕਰ ਸਕਦੇ ਹੋ, ਆਪਣੇ ਪੇਰੈਂਟਸ ਨੂੰ ਕੈਨੇਡਾ ਦੇ ਵਿੱਚ ਬੁਲਾ ਸਕਦੇ ਹੋ, ਐਜ਼ ਏ ਵਿਜ਼ਟਰ ਬੁਲਾ ਸਕਦੇ ਹੋ, ਪੀਆਰ ਬੁਲਾ ਸਕਦੇ ਹੋ, ਜਾਂ ਫਿਰ ਉਹਨਾਂ ਨੂੰ ਤੁਸੀਂ ਐਜ਼ ਏ ਟੂਰਿਸਟ ਵੀ ਬੁਲਾ ਸਕਦੇ ਹੋ। ਹੁਣ ਡਿਪੈਂਡ ਤੁਹਾਡੇ ਉੱਤੇ ਕਰਦਾ ਕਿ ਤੁਸੀਂ ਇਸ ਐਪਲੀਕੇਸ਼ਨ ਦਾ ਫਾਇਦਾ ਚੱਕਣਾ ਹੈ ਜਾਂ ਨਹੀਂ ਚੱਕਣਾ। ਐਕਸਪ੍ਰੈਸ ਐਂਟਰੀ ਤੁਹਾਨੂੰ ਵਾਰ-ਵਾਰ ਮੌਕਾ ਦੇ ਰਹੀ ਆ, ਐਕਸਪ੍ਰੈਸ ਐਂਟਰੀ ਵਾਰ-ਵਾਰ ਤੁਹਾਨੂੰ ਇੱਕ ਕਹਿ ਰਹੀ ਹੈ, ਤੁਹਾਡੇ ਬੂਹੇ 'ਤੇ ਆ ਕੇ ਪੀਆਰ ਵਾਪਸ ਮੁੜਦੀ ਜਾ ਰਹੀ ਆ। ਬਸ ਥੋੜ੍ਹੀ ਜਿਹੀ ਖੇਚਲ ਤੁਹਾਨੂੰ ਕਰਨੀ ਪੈਣੀ ਆ ਫਰੈਂਚ ਭਾਸ਼ਾ ਲਈ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਫ੍ਰੀ ਦੇ ਵਿੱਚ ਜਿੰਨੀ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ, ਚਾਹੇ ਇੰਸਟਾਗ੍ਰਾਮ 'ਤੇ ਹੋ, ਫੇਸਬੁੱਕ 'ਤੇ ਹੋ ਜਾਂ ਫਿਰ ਤੁਸੀਂ YouTube 'ਤੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕੈਨੇਡਾ ਵਾਲਿਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।